ਇੱਕ ਭਾਈ ਸਰ ਇੱਕ ਵਜੇ ਪੰਜ ਮਿੰਟ ਤੇ ਡਿੱਗੀ ਮਿ-
ਇੱਕ ਵਜੇ ਤੋਂ ਉਸ ਤੋਂ ਬਾਅਦ ਪਿੰਡ ਦੇ ਲੋਕੀ ਇਕੱਠੇ ਹੋਏ ਕਿ ਨਹੀਂ?
ਤੇ ਸਾਰਾ ਸਾਡਾ ਸਾਰਾ ਬਾਜ਼ਾਰ ਹੀ ਬਾਹਰ ਨਿਕਲ ਆਇਆ।
ਹੁਣ ਜਿਹੜੇ ਇਹ ਬੰਬ ਆ, ਬੰਬ ਜਿਹੜਾ ਐਕਸਪਲੋਡ ਹੋਣਾ ਵਾ, ਐਕਸਪਲੋਡ ਹੋ ਗਿਆ ਤੇ ਵਧੀਆ, ਨਹੀਂ ਹੋਇਆ ਤੇ ਉਹ ਉਹਦੇ ਨਾਲੋਂ ਵੀ ਜ਼ਿਆਦਾ ਖਤਰਨਾਕ ਹੈ। ਬਰੂਦ ਹੈ, ਜਦੋਂ ਜੇ ਬਰੂਦ ਫਟਿਆ ਹੁੰਦਾ ਨਾ ਤੇ ਫਿਰ ਇਹਦਾ ਕੁਝ ਨਹੀਂ ਲੱਭਣਾ ਇੱਥੇ, ਟੁਕੜੇ ਟੁਕੜੇ ਹੋ ਜਾਣੇ। ਪਰ ਇਹ ਹੁਣ ਸਹੀ ਆ, ਇਹਦੀ ਨੋਜ ਜਿਹੜੀ ਇਹਨੂੰ ਜਿਹੜਾ ਜਗ੍ਹਾ ਮਿਲੀ ਆ ਨਾ, ਇਹਨੂੰ ਹਾਰਡ ਜਗ੍ਹਾ ਮਿਲਦੀ ਤੇ ਇਹਨੇ ਐਕਸਪਲੋਡ ਹੋਣਾ। ਇਹ ਜਗ੍ਹਾ ਪੋਲੀ ਆ, ਗਿੱਲੀ ਆ, ਇਸ ਕਰਕੇ ਇਹਨੂੰ ਥੱਲੇ ਧੱਸ।
ਕੰਧਾਂ ਹਿੱਲ ਗਈਆਂ।
ਉਹ ਜਹਾਜ਼ ਆਂਡੇ ਸੀ ਬੰਬ ਸੁੱਟਣ, ਹੁਣ ਮਿਜ਼ਾਈਲ ਬਟਨ ਨੱਪ ਕੇ ਉੱਥੇ ਸੁੱਟਦੇ।
ਉੱਥੋਂ ਸੁੱਟ ਦਿੰਦੇ ਆ। ਹਾਂਜੀ, ਹੁਣ ਕੰਮ ਤੇਜ਼ ਹੋ ਗਿਆ।
ਐ ਗੁੜਮ ਜਣਾ ਆਵਾਜ਼ ਆਈ, ਮੰਜੇ ਨਾਲ ਹੀ ਹਿੱਲ ਗਏ ਸਾਡੇ। ਹਾਂ, ਗੁੜਮ ਜਣਾ ਆਵਾਜ਼ ਆਈ ਹੈ ਬਸ।
ਮਿਜ਼ਾਈਲ ਦਾ ਇੱਕ ਜਿਹੜਾ ਕਿ ਪਾਰਟ ਜਿਹੜਾ ਇੱਥੇ ਡਿੱਗਿਆ, ਹਿੱਸਾ ਜਿਹੜਾ ਮਿਜ਼ਾਈਲ ਦਾ ਡਿੱਗਿਆ, ਡਿੱਗਣ ਤੋਂ ਬਾਅਦ ਆਸ-ਪਾਸ ਦੇ ਪਿੰਡ ਦੇ ਲੋਕਾਂ ਨਾਲ ਕੀ ਮਾਹੌਲ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਡੇ ਨਾਲ ਕੁਝ ਪਿੰਡ ਦੇ ਲੋਕ ਮੌਜੂਦ ਹਨ। ਤੇ ਹਾਂਜੀ ਸਰ, ਇਹ ਰਾਤੀ ਕਿੰਨੇ ਵਜੇ ਦਾ ਸਮਾਂ, ਜਿਸ ਤਰ੍ਹਾਂ ਕਿ ਆਵਾਜ਼ਾਂ ਆਈਆਂ ਸੀ?
ਇਹ ਦੋ ਵਜੇ ਜੀ।
ਦੋ
ਇੱਕ ਵੱਜ ਕੇ ਪੰਜ ਮਿੰਟ ਤੇ।
ਇੱਕ ਵੱਜ ਕੇ ਪੰਜ ਮਿੰਟ ਤੇ।
ਮਿੰਟ ਤੇ।
ਕਿੰਨੀ ਕੁ ਵਾਰੀ ਆਵਾਜ਼ ਆਈ?
ਮੇਰੇ ਤਿੰਨ ਵਾਰੀ ਆਈ ਆਵਾਜ਼।
ਤਿੰਨ ਕੁ ਵਾਰੀ ਆਵਾਜ਼ ਆਈ।
ਤਿੰਨ।
ਉਸ ਤੋਂ ਬਾਅਦ ਇਹ ਜਿਹੜਾ ਕੋ- ਇੱਥੇ ਮਿਜ਼ਾਈਲ ਦਾ ਜਿਹੜਾ ਪਾਰਟ ਡਿੱਗਿਆ ਹੈ, ਇਹ ਤਾਂ ਰਾਤੀ ਪਤਾ ਲੱਗਾ ਜਾਂ ਸਵੇਰੇ ਪਤਾ ਲੱਗਾ?
ਇਹ ਮਤਲਬ ਹੁਣੇ ਅਸੀਂ ਵੇ ਖਬਰ ਸੁਣੀ ਆ ਤੇ ਫਿਰ ਪਤਾ ਲੱਗਾ, ਖਬਰ ਸੁਣੀ।
ਇਹ ਜਦੋਂ ਡਿੱਗਾ ਉਦੋਂ ਕੋਈ ਧਮਾਕਾ ਵਗੈਰਾ ਨਹੀਂ?
ਧਮਾਕਾ ਮਤਲਬ ਹੋਏ ਹੀ, ਪਰ ਅਸੀਂ ਕਿਹਾ ਕੀ ਪਤਾ ਬਾਰਡਰ ਤੇ ਹੋਏਗਾ, ਅਸੀਂ ਇਹ ਸਮਝਿਆ ਬਾਰਡਰ ਤੇ ਹੋਏਗਾ।
ਉਹਦਾ ਕੰਧਾਂ ਹਿੱਲ ਗਈਆਂ ਲਾਗੋਂ ਲਾਗੋਂ।
ਹਾਂਜੀ, ਕੰਧਾਂ ਹਿੱਲ ਗਈਆਂ ਸੀ।
ਕੰਧਾਂ ਹਿੱਲ ਗਈਆਂ।
ਤੁਸੀਂ ਪਹਿਲਾਂ ਵੀ ਜੰਗ ਦਾ ਮਾਹੌਲ ਦੇਖਿਆ ਹੋਣਾ, ਜਿਸ ਤਰ੍ਹਾਂ ਇਕਹੱਤਰ ਦੀ ਪੈਂਹਠ ਦੀ ਲੜਾਈ ਤੁਸੀਂ।
ਮਤਲਬ ਛੋਟਾ ਸੀ ਨਾ।
ਉਹ ਚਾਂਸ ਹੀ ਨਹੀਂ ਨਾ ਪੈ ਪਿੰਡਾਂ 'ਚ ਬੰਬ ਸੁੱਟਣ ਵਾਲਾ, ਬੰਬ ਸੁੱਟਣ ਵਾਲਾ ਚਾਂਸ ਨਹੀਂ ਕੋਈ। ਉਦੋਂ ਆਂਦੇ ਵੀ ਦੀਵੇ ਬੰਦ ਕਰ ਦੋ ਤੇ ਅੰਦਰ ਵੜ ਜਾਓ।
ਅੱਛਾ ਜੀ।
ਹਾਂ,
ਉਦੋਂ ਜਹਾਜ਼ ਆਂਡੇ ਸੀ ਬੰਬ ਸੁੱਟਣ, ਹੁਣ ਮਿਜ਼ਾਈਲ ਬਟਨ ਨੱਪ ਕੇ ਉੱਥੇ ਸੁੱਟ ਦਿੰਦੇ।
ਉੱਥੋਂ ਸੁੱਟ ਦਿੰਦੇ ਆ।
ਲੜਾਈ ਬਦਲ ਗਈ ਹੈ।
ਹਾਂਜੀ, ਹੁਣ ਕੰਮ ਤੇਜ਼ ਹੋ ਗਿਆ।
ਲੜਾਈ ਬਦਲ ਗਈ। ਹਾਂਜੀ ਮਾਤਾ ਜੀ, ਤੁਸੀਂ ਸੁਣੀ ਸੀ ਆਵਾਜ਼?
ਨਹੀਂ ਪੁੱਤ, ਉਹ ਲਾਈਟ ਦੀ ਬਸ ਚੱਲਦੀ ਦੇਖੀ, ਹੋਰ ਨਹੀਂ ਕੁਛ ਦੇਖਿਆ।
ਲਾਈਟ ਚੱਲਦੀ ਦੇਖੀ ਤੇ ਲਾਈਟ ਇੱਥੇ ਆ ਗਈ, ਲਾਈਟ ਡਿੱਗੀ ਹੈ।
ਆ ਇੱਥੇ ਆਣ ਕੇ ਡਿੱਗ ਗਈ ਆ।
ਉਹਦੇ ਮਗਰ ਹੋਰ ਵੀ ਲਾਈਟਾਂ ਸੀ?
ਨਾ, ਦੇਖੀਆਂ ਨਹੀਂ ਬਾਊ। ਐ ਗੁੜਮ ਜਣਾ ਆਵਾਜ਼ ਆਈ, ਮੰਜੇ ਨਾਲ ਹੀ ਹਿੱਲ ਗਏ ਸਾਡੇ।
ਅੱਛਾ ਜੀ।
ਹਾਂ, ਗੁੜਮ ਜਣਾ ਆਵਾਜ਼ ਆਈ ਹੈ ਬਸ, ਸਾਰੇ ਦੇਖਣ ਡਏ ਸੀ ਤੇ ਬਾਅਦ ਚ ਭੱਜ ਕੇ ਅਸੀਂ ਅੰਦਰ ਵੜ ਗਏ, ਡਰ ਗਏ। ਬਾਅਦ ਚ ਨਹੀਂ ਪਤਾ ਲੱਗਾ।
ਤੇ ਇਹਦਾ ਕਦੋਂ ਪਤਾ ਲੱਗਾ ਕਿ ਪੈਲੀਆਂ 'ਚ ਇਹ ਜਿਹੜੀ ਮਿਜ਼ਾਈਲ ਡਿੱਗੀ?
ਇਹ ਪਤਾ ਨਹੀਂ ਹੁਣ ਮਨੇਰੇ ਸਵਖਤੇ ਦੇਖਿਆ ਉਹਨਾਂ ਨੇ, ਫੇਰ ਪਤਾ ਲੱਗਾ।
ਠੀਕ
ਹਾਂ ਨਾ।
ਤੇ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਬਾਕੀ ਤੁਸੀਂ ਅਹ, ਪਿੰਡ ਦੇ ਵਿੱਚ ਬਾਕੀ ਲੋਕਾਂ ਦੇ ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ?
ਇੱਕ ਭਾਈ ਸਰ ਇੱਕ ਵਜੇ ਪੰਜ ਮਿੰਟ ਤੇ ਡਿੱਗੀ ਮਿ-
ਇੱਕ ਵਜੇ ਤੋਂ ਉਸ ਤੋਂ ਬਾਅਦ ਪਿੰਡ ਦੇ ਲੋਕੀ ਇਕੱਠੇ ਹੋਏ ਕਿ ਨਹੀਂ?
ਤੇ ਸਾਰਾ ਸਾਡਾ ਸਾਰਾ ਬਾਜ਼ਾਰ ਹੀ ਬਾਹਰ ਨਿਕਲ ਆਇਆ।
ਅੱਛਾ ਜੀ।
ਹਾਂਜੀ।
ਮਾਹੌਲ ਕਿਸ ਤਰ੍ਹਾਂ ਦਾ ਪਿੰਡ ਦੇ ਵਿੱਚ?
ਮਾਹੌਲ ਤੇ ਬਹੁਤ ਭਾਈ ਖਰਾਬ ਹੀ ਤੇ
ਤੇ ਪਰ ਲੱਗਦਾ ਨਹੀਂ ਜਿਸ ਤਰ੍ਹਾਂ ਕਿ ਪਿੰਡ ਵਾਲੇ ਮਿਜ਼ਾਈਲ ਦੇਖਣ ਲਈ ਬਾਰ-ਬਾਰ
ਲਾਈਟ ਲਾਈਟ ਬੰਦ ਹੀ ਨਹੀਂ, ਬਾ ਇੱਧਰ ਨਹੀਂ ਕੋਈ ਆਇਆ।
ਬਾਰ-ਬਾਰ ਪੁਲਿਸ ਵਾਲੇ ਭਜਾ ਰਹੇ ਆ ਕਿ ਉਹਨੂੰ ਡਿਫਿਊਜ਼ ਕਰਨਾ, ਐਕਸਪਲੋਜਨ ਹੋ ਸਕਦਾ, ਪਰ ਬਾਰ-ਬਾਰ ਪਿੰਡ ਵਾਲੇ ਇਕੱਠੇ ਹੋਈ ਜਾ ਰਹੇ ਆ, ਅੱਗੇ ਤੱਕ ਜਾਈ ਜਾਂਦੇ ਆ, ਪੁਲਿਸ ਵਾਲੇ ਪਰੇਸ਼ਾਨ ਹੋ ਗਏ ਜੇ।
ਹਾਂਜੀ ਸਰ, ਉਹਨਾਂ ਆਪਣਾ ਕੰਮ ਕਰਨਾ ਹੀ ਆ, ਉਹ ਚਲੋ ਹੁਣ ਤੁਹਾਨੂੰ ਪਤਾ ਹੀ ਹੈ।
ਫਿਰ ਪਿੰਡ ਵਾਲਿਆਂ ਨੂੰ ਵੀ ਸੁਰੱਖਿਆ ਨੂੰ ਦੇਖਦੇ ਹੋਏ ਇਹਨੂੰ ਖਾਲੀ ਜਗ੍ਹਾ ਕਰਨੀ ਚਾਹੀਦੀ ਹੈ। ਬਾਰ-ਬਾਰ ਅਨਾਉਂਸਮੈਂਟ ਕਰਦੇ ਪਏ ਖਾਲੀ ਕਰਨ ਲਈ,
ਕਰਨੀ ਚਾਹੀਦੀ ਸਰ ਸਾਡੇ।
ਫਾਇਦੇ ਲਈ ਡੇ ਸਾਡੇ ਫਾਇਦੇ ਲਈ ਡੇ ਕਰਨ ਵੀ ਕੋਈ ਨੁਕਸਾਨ ਨਾ
ਤੁਹਾਡੇ ਫਾਇਦੇ ਲਈ ਕਰ ਰਹੇ।
ਹਾਂ।
ਪਹੁੰਚੇ।
ਤੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਾਰ-ਬਾਰ ਪੁਲਿਸ ਵੱਲੋਂ ਵੀ ਇਹ ਜਗ੍ਹਾ ਜਿਹੜੀ ਆ ਖਾਲੀ ਕਰਾਈ ਜਾਂਦੀ ਹੈ, ਪਰ ਲੇਕਿਨ ਪਿੰਡ ਵਾਲੇ ਅ, ਜਿਹੜੇ ਆ ਅ, ਅੱਗੇ ਆਈ ਜਾ ਰਹੇ ਆ। ਤੁਸੀਂ ਦੇਖ ਸਕਦੇ ਹੋ ਇਹ ਤੀਜੀ ਚੌਥੀ ਵਾਰ ਪੁਲਿਸ ਵੱਲੋਂ ਇਹ ਜਗ੍ਹਾ ਖਾਲੀ ਕਰਾ ਦਿੱਤੀ ਗਈ। ਲੱਗੀ ਲੱਗੇ ਦੇਖਦੀ ਹੈ ਗੁਰਜੀਤ ਸਿੰਘ ਔਜਲਾ ਆਏ ਹਨ, ਉਹਨਾਂ ਦੇ ਨਾਲ ਵੀ ਜਿਹੜਾ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲ ਰਿਹਾ। ਇੱਥੇ ਕੁਝ ਬੀਬੀਆਂ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮਾਤਾ, ਕਿ- ਕਿੰਨੇ ਵਜੇ ਆਵਾਜ਼ ਆਈ ਸੀ?
ਦਾ ਟਾਈਮ ਹੀ ਦੋ ਕੁ ਵਜੇ ਨਾ ਤੇ ਆਹ ਲੈਟ ਹੋਈ ਤੇ ਬੜਾ ਨ- ਧਮਕ ਜੀ ਜਿਸ ਤਰ੍ਹਾਂ ਵੱਜਦੀ ਇਸ ਤਰ੍ਹਾਂ ਹੋਈ ਤੇ ਅਸੀਂ ਆਖਿਆ ਵੀ ਪਤਾ ਨੀ ਕਿਉਂ ਹੋਈ, ਤੇ ਅਸੀਂ ਤੇ ਡਰ ਗਏ।
ਦੋ ਕੁ ਵਜੇ ਨਾ। ਕੋਈ ਲਾਈਟ ਲੂਟ ਦੇਖੀ ਸੀ ਤੁਸੀਂ?
ਮੁੜ ਕੇ ਅਸੀਂ ਠੰਡ ਲੱਗੀ, ਮੈਂ ਲੀੜੇ ਲੈਣ ਚੱਲੀ, ਮੇਰੇ ਨੂੰਹ ਨੇ ਉਹ ਵੀ ਨੀ ਲੈਣ ਜਾਣ ਦਿੱਤਾ। ਆਂਦੀ, ਮੰਮੀ ਠਾਂ ਹੋ ਜਾ, ਲੋ ਬੜੀ ਹੋਈ ਆ।
ਅੱਛਾ ਜੀ, ਤਾਂ ਉਸ ਤੋਂ ਬਾਅਦ ਇੱਧਰ ਕੋਈ ਆਇਆ ਜਾਂ ਫਿਰ?
ਹਾਂਜੀ ਹਾਂ। ਬਾਅਦ ਚ ਨਹੀਂ, ਹਾਂਜੀ ਹਾਂ।
ਤੁਸੀਂ ਦੇਖ ਸਕਦੇ ਹੋ ਇਸ ਵੇਲੇ ਪੁਲਿਸ ਵੱਲੋਂ ਜਿਹੜੇ ਕਿ ਪਿੰਡ ਦੇ ਲੋਕਾਂ ਨੂੰ ਦੂਰ ਭੇਜਿਆ ਜਾ ਰਿਹਾ ਹੈ। ਇਸ ਵੇਲੇ ਡਿਸਪੋਜ਼ਲ ਜਿਹੜਾ ਉਹ ਅ, ਜਲਦੀ ਹੀ ਕਰਨਾ ਸ਼ੁਰੂ ਕਰ ਦਿੱਤਾ ਜਾਏਗਾ। ਇਸ ਕਰ ਇਸ ਤੋਂ ਪਹਿਲਾਂ ਡਿਸਪੋਜ਼ਿੰਗ ਦਾ ਕੰਮ ਸ਼ੁਰੂ ਕੀਤਾ ਜਾਵੇ। ਪਿੰਡ ਦੇ ਲੋਕਾਂ ਨੂੰ ਜਿਹੜਾ ਕਿ ਪੁਲਿਸ ਵੱਲੋਂ ਅ, ਦੂਰ ਹਟਾਇਆ ਜਾ ਰਿਹਾ ਹੈ ਕਿ ਤਾਂ ਕਿ ਜਗ੍ਹਾ ਜਿਹੜੀ ਖਾਲੀ ਕਰ ਦਿੱਤੀ ਜਾਏ। ਕੱਲ੍ਹ ਕੋਈ ਅ, ਅਗਰ ਜੇ ਬਾਈ ਚਾਂਸ ਇੱਥੇ ਕੋਈ ਐਕਸਪਲੋਜਨ ਹੋ ਸਕਦਾ ਹੈ ਤੇ ਉਸ ਕਰਕੇ ਅ, ਜਿਹੜਾ ਬਚਾਅ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਹੈ ਕਿ ਅ, ਪਿੰਡ ਦੇ ਲੋਕਾਂ ਨੂੰ ਦੂਰ ਹਟਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਅ, ਤਕਰੀਬਨ ਅ, ਅ, ਹਦਾਇਤਾਂ ਜਿਹੜੀਆਂ ਦਿੱਤੀਆਂ ਗਈਆਂ ਹਨ ਕਿ ਇੱਕ ਕਿਲੋਮੀਟਰ ਪਿੱਛੇ ਰਹਿਣ ਦੀਆਂ ਹਦਾਇਤਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਹਨ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਅ, ਜਿਹੜੀ ਹੈ ਇਹ ਅ, ਅ, ਚੰਗੀ ਗੱਲ ਵੀ ਸਾਹਮਣੇ ਨਿਕਲ ਕੇ ਆਈ ਹੈ ਕਿ ਜਿਹੜੀ ਇਹ ਮਿਜ਼ਾਈਲ ਜਿਹੜੀ ਆ ਉਹ ਡਿੱਗੀ ਹੈ ਤੇ ਖੇਤਾਂ ਦੇ ਵਿੱਚ ਡਿੱਗੀ ਹੈ, ਜਿੱਥੇ ਦੂਰ ਦੂਰ ਤੱਕ ਕੋਈ ਵੀ ਰਿਹਾਇਸ਼ ਜਿਹੜੀ ਆ ਉਹ ਨਹੀਂ ਦਿਖ ਰਹੀ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਜ਼ੂਮ ਕਰਕੇ ਦਿਖਾ ਦਿਓ ਕਿ ਜਿਹੜੀ ਇਹ ਮਿਜ਼ਾਈਲ ਜਿਹੜੀ ਦਿਖੀ ਹੈ ਉਹਦੇ ਚਾਰੇ ਪਾਸੇ ਤੁਹਾਨੂੰ ਖੇਤ ਹੀ ਖੇਤ ਨਜ਼ਰ ਆਉਣਗੇ। ਰਿਹਾਇਸ਼ੀ ਇਲਾਕੇ ਦੇ ਵਿੱਚ ਨਹੀਂ ਡਿੱਗੀ, ਜਿਸ ਕਰਕੇ ਕਿਸੇ ਵੀ ਤਰ੍ਹਾਂ ਦਾ ਕੋਈ ਅ, ਜਿਹੜਾ ਕਿ ਨੁਕਸਾਨ ਜਿਹੜਾ ਉਹ ਨਹੀਂ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਹੁਣ ਆਰਮੀ ਵੱਲੋਂ ਜਿਹੜੀ ਟੀਮ ਵੀ ਬੁਲਾਈ ਗਈ ਹੈ ਤੇ ਛੇਤੀ ਹੀ ਇਹਨੂੰ ਡਿਸਪੋਜ਼ ਜਿਹੜਾ ਉਹ ਕਰਨਾ ਸ਼ੁਰੂ ਕਰ ਦਿੱਤਾ ਜਾਏਗਾ। ਤੇ ਸਾਡੇ ਨਾਲ ਅ, ਪਿੰਡ ਦੇ ਹੀ ਵਸਨੀਕ ਹਨ, ਸੂਬੇਦਾਰ ਮੇਜਰ ਨਰਿੰਦਰ ਸਿੰਘ ਜੀ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਨ੍ਹਾਂ ਨੇ ਪੁਰਾਣੀਆਂ ਜੰਗਾਂ ਵੀ ਦੇਖੀਆਂ ਹੋਈਆਂ। ਉਸ ਸਮੇਂ ਦੀ ਜੰਗ ਜਦੋਂ ਕਿ ਜਹਾਜ਼ ਅੰਮ੍ਰਿਤਸਰ ਦੇ ਵਿੱਚ ਪੰਜ- ਅ, ਪੰਜਾਬ ਦੇ ਵਿੱਚ ਐਂਟਰ ਕਰਦੇ ਹੁੰਦੇ ਸਨ ਤੇ ਅ, ਪੁਰਾਣੀ ਜੰਗਾਂ ਜਿਹੜੀਆਂ ਦੇਖੀਆਂ, ਉੱਥੇ ਉਸ ਟਾਈਮ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ?
ਦੇਖੋ, ਇਹ ਹੈਗਾ ਬਾਰਡਰ ਏਰੀਆ।
ਹਾਂਜੀ।
ਬਾਰਡਰ ਏਰੀਏ ਦੇ ਵਿੱਚ ਜਿਹੜੇ ਫਰੰਟ ਲਾਈਨ ਆ, ਉੱਥੇ ਤੇ ਫਾਇਰਿੰਗ ਹੁੰਦੀ ਰਹਿੰਦੀ ਆ।
ਹਾਂਜੀ।
ਓਨਾ ਡਰ ਪਿਛਲਿਆਂ ਨੂੰ ਅਗਲਿਆਂ ਨੂੰ ਹੁੰਦਾ ਜਿੰਨਾ ਪਿਛਲਿਆਂ ਨੂੰ ਹੁੰਦਾ, ਕਿਉਂਕਿ ਉਹਨਾਂ ਨੇ ਕੋਈ ਚੀਜ਼ ਦੇਖੀ ਨਹੀਂ ਹੁੰਦੀ।
ਹਾਂਜੀ। ਹਾਂਜੀ। ਹਾਂਜੀ।
ਹੁਣ ਜਿਹੜੇ ਇਹ ਬੰਬ ਆ, ਬੰਬ ਜਿਹੜਾ ਐਕਸਪਲੋਡ ਹੋਣਾ ਵਾ, ਐਕਸਪਲੋਡ ਹੋ ਗਿਆ ਤੇ ਵਧੀਆ, ਨਹੀਂ ਹੋਇਆ ਤੇ ਉਹ ਉਹਦੇ ਨਾਲੋਂ ਵੀ ਜ਼ਿਆਦਾ ਖਤਰਨਾਕ ਹੁੰਦਾ।
ਅੱਛਾ ਜੀ।
ਠੀਕ ਹੈ ਨੀ? ਇਸ ਕਰਕੇ ਜਿੱਤੋਂ ਵੀ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਆ, ਜਦੋਂ ਇਨਫੋਰਮੇਸ਼ਨ ਮਿਲ ਜਾਂਦੀ ਆ, ਇਹਦੇ ਤੇ ਇਹਨੂੰ ਕੋਆਰਡੀਨੇਟ ਕਰਨਾ ਚਾਹੀਦਾ, ਇਹਦੇ ਤੇ ਡਿਊਟੀ ਲੱਗਣੀ ਚਾਹੀਦੀ ਆ, ਕਿਉਂਕਿ ਜਦੋਂ ਮਿਸਫਾਇਰ ਹੋ ਜਾਂਦਾ ਵਾ ਉਹ ਖਤਰਨਾਕ ਆ, ਉਹ ਕਿਸੇ ਵੇਲੇ ਵੀ ਐਕਸਪਲੋਡ ਹੋ ਸਕਦਾ।
ਇਹ ਫਾਇਰ ਵੀ ਹੁਣ ਮਿਸ ਹੋਇਆ ਆ,
ਫਾਇਰ ਮਿਸ ਹੋਇਆ ਹੈ, ਇਹ ਐਕਸਪਲੋਡ ਨਹੀਂ ਹੋਇਆ।
ਇਹਦਾ ਇੱਕ ਪਾਰਟ ਜਿਹੜਾ ਇੱਥੇ ਡਿੱਗਿਆ ਹੈ, ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਬਰੂਦ ਵੀ ਹੋ ਸਕਦਾ ਹੈ, ਬਲਾਸਟ ਵੀ ਹੋ ਸਕਦਾ ਕਿਸੇ ਵੇਲੇ।
ਪਰ ਇਹ ਹੈ ਹੈ ਬਰੂਦ ਹੈ। ਜਦੋਂ ਜੇ ਬਰੂਦ ਨਾ ਫਟਿਆ ਹੁੰਦਾ ਨਾ ਤੇ ਫਿਰ ਇਹਦਾ ਕੁਛ ਨਹੀਂ ਲੱਭਣਾ ਇੱਥੇ, ਟੁਕੜੇ ਟੁਕੜੇ ਹੋ ਜਾਣੇ। ਪਰ ਇਹ ਹੁਣ ਸਹੀ ਆ, ਇਹਦੀ ਨੋਜ਼ ਜਿਹੜੀ ਇਹਨੂੰ ਜਿਹੜਾ ਜਗ੍ਹਾ ਮਿਲੀ ਆ ਨਾ, ਇਹਨੂੰ ਹਾਰਡ ਜਗ੍ਹਾ ਮਿਲਦੀ ਤੇ ਇਹਨੇ ਐਕਸਪਲੋਡ ਹੋ ਜਾਣਾ।
ਹਾਂਜੀ, ਅੱਛਾ ਜੀ,
ਇਹ ਜਗ੍ਹਾ ਪੋਲੀ ਆ, ਗਿੱਲੀ ਆ, ਇਸ ਕਰਕੇ ਇਹਨੂੰ ਥੱਲੇ ਧੱਸ ਗਿਆ।
ਠੀਕ ਹੈ ਜੀ।
ਇਹ ਹਵਾ 'ਚ ਨਹੀਂ ਫ- ਫਟਿਆ, ਇੱਥੇ ਫਟਿਆ। ਇੱਥੇ
ਤੇ ਹਜੇ ਮਤਲਬ ਤੁਹਾਡੇ ਮੁਤਾਬਿਕ ਇਹ ਐਕਸਪਲੋਰ ਹੋ ਸਕਦਾ, ਜਿਸ ਕਰਕੇ ਪਿੰਡ ਵਾਲਿਆਂ ਨੂੰ ਦੂਰ ਭੇਜਿਆ ਜਾ ਰਿਹਾ, ਬਾਰ-ਬਾਰ ਪੁਲਿਸ ਵੱਲੋਂ ਪਿੰਡ ਨੂੰ ਪਿੰਡ ਦੇ ਲੋਕਾਂ ਨੂੰ ਦੂਰ ਭੇਜਿਆ ਜਾ ਰਿਹਾ, ਪਰ ਪਿੰਡ ਦੇ ਲੋਕੀ ਫਿਰ ਤੋਂ ਇੰਨੇ ਅਵੇਅਰ ਨਹੀਂ ਹੈਗੇ, ਬਾਰ-ਬਾਰ ਅੱਗੇ ਆਈ ਜਾ ਰਹੇ।
ਵੇਰ ਇਸ ਕਾ ਇਸ ਵਾਸਤੇ ਨਹੀਂ ਹੈਗਾ ਕਿ ਇਹ ਫਰੰਟ ਲਾਈਨ ਤੋਂ ਦੂਰ ਆ, ਫਰੰਟ ਲਾਈਨ ਤੋਂ ਦੂਰ ਆ, ਇਹਨਾਂ ਨੇ ਇਹ ਕੰਡੀਸ਼ਨ ਦੇਖੀ ਨਹੀਂ ਆ, ਇਸ ਵਾਸਤੇ ਇਹ ਜਿਹੜਾ ਵੀ ਆਉਂਦਾ ਲਾਗੇ ਚਲਿਆ ਜਾਂਦਾ।
ਹੁਣ ਮੈਂ ਦਿਖਾਦਾ ਜਿਸ ਤਰ੍ਹਾਂ ਕਿ ਟਰਾਲੀ ਮਿੱਟੀ ਦੀ ਭਰ ਕੇ ਲਿਆਈ ਗਈ ਹੈ, ਜਿਸ ਟਰਾਲੀ ਦੇ ਨਾਲ ਮਿੱਟੀ ਦੇ ਨਾਲ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾਏਗੀ।
ਇਹ ਸੇਫਟੀ ਪ੍ਰੀਕਾਸ਼ਨ ਆ, ਇਹਦੇ ਨਾਲ ਨਾਲ ਮਿੱਟੀ ਲਾਉਣਗੇ ਜਾਂ ਸੈਂਡ ਬੈਗ ਭਰ ਕੇ ਲਾਉਣਗੇ।
ਹਾਂਜੀ,
ਉਸ ਤੋਂ ਬਾਅਦ ਜਿਹੜਾ ਬੰਬ ਡਿਸਪੋਜ਼ਲ ਵਾਲੇ ਆ ਉਹ ਇਹਨੂੰ ਐਕਸਪਲੋਡ ਕਰਨਗੇ, ਔਰ ਉਹਦੇ ਨਾਲ ਨਾਲ ਸਾਨੂੰ ਘੱਟ ਤੋਂ ਘੱਟ ਮਿਨੀਮਮ ਅੱਧਾ ਕਿਲੋਮੀਟਰ ਦਾ ਏਰੀਆ ਚਾਰੋਂ ਤਰਫ ਕਲੀਅਰ ਚਾਹੀਦਾ, ਤਾਂ ਕਿ ਕੋਈ ਇਹੋ ਜਿਹਾ ਹਾਦਸਾ ਨਾ ਹੋ ਜਾਏ ਕਿ ਇਹ ਫਟਿਆ ਨਹੀਂ, ਇਹ ਤੋਂ ਤਾਂ ਬਚਾਅ ਹੋ ਗਿਆ, ਪਰ ਜਦੋਂ ਇਹਨੂੰ ਐਕਸਪਲੋਡ ਕਰਨਾ ਉਹਦੇ ਨਾਲ ਹੋਰ ਕੋਈ ਜਾਨੀ ਨੁਕਸਾਨ ਨਾ ਹੋ ਜਾਏ।
ਪਰ ਪਿੰਡ ਦੇ ਲੋਕ ਮੰਨਦੇ ਨਹੀਂ, ਉਹ ਫਿਰ ਵੀ ਲਾਗੇ ਲਾਗੇ ਤੁਰੀ ਫਿਰਦੇ ਆ।
ਫਿਰ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ।
ਇਹ ਸਵੇਰੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿ ਇੱਥੇ ਮਿਜ਼ਾਈਲ ਡਿੱਗੀ ਹੋਈ ਹੈ?
ਸਾਨੂੰ ਤਾਂ ਸੁਬਾਹ ਛੇ ਕੁ ਵਜੇ ਪਤਾ ਲੱਗਿਆ, ਕਿਉਂਕਿ ਰਾਤ ਜਦੋਂ ਧਮਾਕੇ ਹੋਏ ਆ ਨਾ, ਪਤਾ ਤਾਂ ਸਾਨੂੰ ਰਾਤ ਹੀ ਲੱਗ ਗਿਆ ਵੀ ਇੱਕ ਡੇਢ ਵਜੇ ਦੇ ਵਿੱਚ ਹੋਏ ਆ ਇਹ ਮਤਾ ਧਮਾਕੇ ਜਿਹੜੇ ਹੋਏ ਆ।
ਹਾਂਜੀ,
ਉਸ ਤੋਂ ਬਾਅਦ ਕੀ ਹੋਇਆ, ਆਰਾਮ ਨਾਲ ਸਾਰੇ ਜਦੋਂ ਸਾਰੇ ਸਵੇਰੇ ਉੱਠੇ ਆ, ਜਦੋਂ ਅਸੀਂ ਘਰੋਂ ਬਾਹਰ ਆਏ ਆ ਤੇ ਸਾਨੂੰ ਸਪਲੈਂਡਰ ਦੇ ਛੋਟੇ ਛੋਟੇ ਟੁਕੜੇ ਮਿਲੇ। ਇਹਦਾ ਮਤਲਬ ਕਿ ਇਹ ਬਲਾਸਟ ਹੋਇਆ ਹੋਇਆ ਇੱਥੇ ਕਿਤੇ ਨਾ ਕਿਤੇ। ਫੇਰ ਜਦੋਂ ਇੱਧਰ ਖੇਤਾਂ ਵਿੱਚ ਆਏ ਆ, ਉਹ ਸਾਡੇ ਜੇਠੂਵਾਲ ਪਿੰਡ ਦੇ ਵਿੱਚ ਵੀ ਇੱਕ ਇੱਕ ਦੋ ਹੋਏ ਆ, ਉਹ ਵੀ
ਜੇਠੂਵਾਲ ਵੀ ਮਿਜ਼ਾਈਲ ਦਾ ਇਹਦਾ ਇੱਕ ਹਿੱਸਾ ਉੱਧਰ ਡਿੱਗਿਆ ਤੇ ਇੱਕ ਇੱਧਰ ਆ ਕੇ ਡਿੱਗਿਆ।
ਇਹ ਇਹ ਵੀ ਨਹੀਂ ਫਟਿਆ, ਉਹ ਵੀ ਨਹੀਂ ਫਟਿਆ। ਜਿਹੜਾ ਹਵਾ 'ਚ ਫਟ ਗਿਆ ਉਹਦੇ ਸਪਲੈਂਡਰ ਜਿਹੜੇ ਆ ਉਹ ਗਏ ਆ।
ਜਿਹੜਾ ਹਵਾ 'ਚ ਉਹਦੇ ਟੁਕੜੇ ਹਰ ਟੁਕੜੇ ਟੁਕੜੇ ਹਰ ਜਗ੍ਹਾ ਫੈਲ ਗਏ, ਤੇ ਜਿਹੜਾ ਇਹਦੇ ਦੋ ਟੁਕੜੇ ਹੋ ਗਏ ਆ, ਅੱਧਾ ਟੁਕੜਾ ਜੇਠੂਵਾਲ ਪਿਆ ਤੇ ਅੱਧਾ ਇੱਥੇ ਜਿਹੜਾ ਕਿ ਤੁਸੀਂ।
ਇੱਦਾਂ ਨਹੀਂ ਆ, ਇਹ ਪੂਰੀ ਆ,
ਇਹ ਪੂਰੀ ਹੈ।
ਇਹ ਬੰਬ ਆ, ਇਹਦੀ ਸ਼ੇਪ, ਇਹਦੀ ਨੋਜ਼ ਜਿਹੜੀ ਆ ਥੱਲੇ ਵੜ ਗਈ ਆ।
ਅੱਛਾ ਜੀ।
ਇਹਦੀ ਨੋਜ਼ ਥੱਲੇ ਘੁਸ ਗਈ ਆ, ਜਿਹਦੇ ਵਜ੍ਹਾ ਨਾਲ ਉਹ ਹੁਣ ਖਤਰੇ ਵਾਲੀ ਗੱਲ ਹੈਗੀ ਆ। ਪਰ ਹੁਣ ਉਹ ਦੇਖੋ, ਉਹਨਾਂ ਨੇ ਜਿਹੜੀ ਇੰਸਟਰਕਸ਼ਨ ਹੈ ਉਹ ਤਾਂ ਦੇਣੀ ਦੇਣੀ ਉਹਨਾਂ ਨੇ। ਜ਼ਿਆਦਾ ਸੈਂਡ ਬੈਗ ਭਰ ਕੇ ਲਓਗੀ ਇਹ ਡਿਸਪੋਜ਼ਲ।
ਪਿੰਡ ਦੇ ਲੋਕੀ ਫੇਰ ਬਾਰ-ਬਾਰ ਅੱਗੇ ਜਾਈ ਜਾਂਦੇ ਆ, ਬਾਰ-ਬਾਰ ਉਹਨਾਂ ਨੂੰ।
ਇਹ ਸੇਫਟੀ ਪ੍ਰੀਕਾਸ਼ਨ ਨਹੀਂ ਹੈਗਾ।
ਤੁਹਾਨੂੰ ਕੀ ਲੱਗਦਾ, ਇੰਨਾ ਰਾਤ ਦਾ ਛੇ ਵਜੇ ਪਿੰਡ ਨੂੰ ਪਤਾ ਲੱਗ ਗਿਆ ਤੇ ਪ੍ਰਸ਼ਾਸਨ ਨੂੰ ਕਿ- ਕਿੰਨੇ ਵਜੇ ਇਹਦੀ ਇਤਲਾਹ ਮਿਲੀ ਹੋਣੀ?
ਪਤਲਾ ਤੇ ਫਿਰ ਹੁਣ ਜਿਹਦਾ ਸਰਪੰਚ ਆ, ਪਹਿਲਾਂ ਸਰਪੰਚ ਨੂੰ ਪਤਾ ਲੱਗਿਆ ਹੋਊ, ਸਰਪੰਚ ਨੇ ਗਾਂਹ ਥਾਣੇ ਦੱਸਿਆ ਹੋਊ, ਉਹ ਚੌਂਕੀ ਵਾਲੇ ਫਿਰ ਆਏ ਹੋਣਗੇ।
ਹੁਣ ਤੁਸੀਂ ਦੇਖ ਸਕਦੇ ਹੋ, ਛੇ ਵਜੇ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪ੍ਰਸ਼ਾਸਨ ਨੂੰ ਪਤਾ ਲੱਗ ਗਿਆ, ਉਸ ਤੋਂ ਬਾਅਦ ਵੀ ਇੱਕ ਵੱਜ ਗਿਆ ਤਕਰੀਬਨ, ਹਜੇ ਤੱਕ ਇਹਨੂੰ ਡਿਫਿਊਜ਼ਿੰਗ ਦਾ ਹਜੇ ਪ੍ਰੋਸੈਸ ਸ਼ੁਰੂ ਨਹੀਂ ਹੋਇਆ।
ਇਹ ਆ ਜਿਹੜੀ ਪ੍ਰਸ਼ਾਸਨ ਦੀ ਜਿਹੜੀ ਹੈਗੀ ਆ ਨਾ ਚੇਨ, ਮੈਂ ਤੁਹਾਨੂੰ ਰਿਪੋਰਟ ਦਿੱਤੀ, ਤੁਹਾਂ ਗਾਂਹ ਦਿੱਤੀ, ਉਸ ਤੋਂ ਬਾਅਦ ਫਿਰ ਆਰਡਰ ਗਾਂਹ ਥੱਲੇ ਦਾ ਥੱਲੇ ਆਉਂਦਾ, ਉਸ ਤੋਂ ਬਾਅਦ ਫਿਰ ਹਰਕਤ ਸ਼ੁਰੂ ਹੁੰਦੀ ਆ।
ਇਹ ਪ੍ਰੋਸੈਸ ਕਾਫੀ ਲੰਬਾ ਹੈ, ਕਾਫੀ ਸਮਾਂ ਲੰਬਾ ਲੱਗ ਜਾਂਦਾ।
ਲੰਬਾ ਹੈ।
ਲੰਬਾ ਸਮਾਂ ਲੱਗ ਜਾਂਦਾ।
ਕਿਉਂਕਿ ਉਸ ਤੋਂ ਬਾਅਦ ਜਿਹੜੀ ਇਹ ਹੈਗੀ ਆ ਪੁਲਿਸ ਵਾਲੇ ਆ, ਪੁਲਿਸ ਵਾਲਿਆਂ ਨੇ ਸਟੇਸ਼ਨ ਹੈੱਡਕੁਆਟਰ ਉਹਨਾਂ ਨੂੰ ਇਨਫੋਰਮ ਕੀਤਾ ਹੋਣਾ, ਸਟੇਸ਼ਨ ਹੈੱਡਕੁਆਟਰ ਵਾਲਿਆਂ ਨੇ ਇੰਜੀਨੀਅਰ ਨੂੰ, ਇੰਜੀਨੀਅਰ ਰੈਜੀਮੈਂਟ ਰੈਜੀਮੈਂਟ ਨੂੰ ਕੀਤਾ। ਇੰਜੀਨੀਅਰ ਰੈਜੀਮੈਂਟ ਦਾ ਇਹ ਰੈਪ ਆਇਆ ਹੋਇਆ ਦੋ ਸੌ ਸੱਤਰ ਦਾ, ਉਹਨਾਂ ਆ ਕੇ ਇਹਨੂੰ ਡਿਸਟਰੋਏ ਕਰਨਾ ਹੁੰਦਾ। ਇਹ ਇੰਜੀਨੀਅਰ ਦੀ ਜਵਾਬਦਾਰੀ ਹੈ।
ਜਿਸ ਤਰ੍ਹਾਂ ਕਿ ਸਾਨੂੰ ਜਾਣਕਾਰੀ ਦਿੱਤੀ ਹੈ, ਪਹਿਲਾਂ ਵੀ ਅ, ਇਹ ਆਰਮੀ ਦਾ ਹਿੱਸਾ ਰਹਿ ਚੁੱਕੇ ਹਨ, ਰਿਟਾਇਰਡ ਪਰਸਨ ਹਨ ਤੇ ਇਹਨਾਂ ਨੇ ਉੱਨੀ ਸੌ ਇਕਹੱਤਰ ਦੀ ਲੜਾਈ ਵੀ ਦੇਖੀ ਹੈ, ਉੱਨੀ ਸੌ ਨੜਿਨਵੇਂ ਦੀ ਜਿਹੜੀ ਕਿ ਕਾਰਗਿਲ ਦਾ ਵਾਰ ਹੋਇਆ ਸੀ ਉਹ ਵੀ ਦੇਖਿਆ ਹੈ ਇਹਨਾਂ ਨੇ। ਇਹਨਾਂ ਨੇ ਆਪਣੇ ਹੋਰ ਵੀ ਕਾਫੀ ਐਕਸਪੀਰੀਅੰਸ ਹੈ ਤੇ ਆਪਣੇ ਤਜਰਬੇ ਦੇ ਨਾਲ ਜੋ ਸਾਡੇ ਨਾਲ ਗੱਲ ਸਾਂਝੀ ਕੀਤੀ, ਉਹ ਤੁਹਾਡੇ ਲਈ ਕਾਫੀ ਅ, ਮਹੱਤਵਪੂਰਨ ਹੋ ਸਕਦੀ ਹੈ। ਤੇ ਇਸ ਤਰ੍ਹਾਂ ਦਾ ਅਗਰ ਜੇ ਐਕਸਪਲੋਜਨ ਜਾਂ ਇਸ ਤਰ੍ਹਾਂ ਦਾ ਪਾਰਟ ਜੇ ਕਿਤੇ ਤੁਹਾਨੂੰ ਮਿਲੇ ਤਾਂ ਉਸ ਤੋਂ ਦੂਰੀ ਜ਼ਰੂਰ ਬਣਾਏ ਰੱਖੋ, ਉਹਨੂੰ ਦੇਖਣ ਦੀ ਚਾਹ ਦੇ ਵਿੱਚ ਉਹਦੇ ਲਾਗੇ ਨਾ ਜਾਓ, ਕਿਉਂਕਿ ਜੇ ਅ, ਬਹੁਤ ਹੀ ਵੱਡੀ ਗੱਲ ਕੀਤੀ ਹੈ, ਜੇ ਮਿਜ਼ਾਈਲ ਡਿਫਿਊਜ਼ ਹੁੰਦੀ ਹੈ ਤਾਂ ਉਹਦੇ ਟੁਕੜੇ ਟੁਕੜੇ ਹੋ ਜਾਂਦੇ ਹਨ। ਜੇਕਰ ਉਹਦਾ ਪੂਰਾ ਪਾਰਟ ਦਿਖਦਾ ਹੈ ਤੇ ਇਸ ਦਾ ਮਤਲਬ ਉਹ ਜਿੰਦਾ ਹੈ, ਉਹਦੇ ਅੰਦਰ ਬਰੂਦ ਹੈ ਤੇ ਇਸ ਕਰਕੇ ਉਸ ਤੋਂ ਬਚਾਅ ਦੇ ਲਈ ਉਸ ਤੋਂ ਦੂਰ ਹੋਣਾ ਚਾਹੀਦਾ।